ਪਿਛਲਾ ਸਾਲ ਸਾਡੇ ਲਈ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਬਹੁਤ ਹੀ ਸਾਡਾ ਖੁਸ਼ਕਿਸਮਤ ਸੀਗਾ ਜੀ। ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਗਾਈ ਸੀਗੀ। ਸਾਨੂੰ ਸੌ ਕਰੋੜ ਰੁਪਈਆ ਤਾਂ ਉਹਨਾਂ ਨੇ ਵੈਸੇ ਹੀ ਪਲਾਂਟਾਂ ਦੀ ਬਿਹਤਰੀ ਲਈ ਦਿੱਤਾ ਸੀਗਾ ਅਤੇ ਤਿੰਨ ਸੌ ਪੱਚੀ ਕਰੋੜ ਦਾ ਪ੍ਰੋਜੈਕਟ ਅਸੀਂ ਇੱਥੇ ਮੋਹਾਲੀ ਪਲਾਂਟ 'ਚ ਲਿਆਂਦਾ ਜੀ, ਅਤੇ ਸੌ ਕਰੋੜ ਦਾ, ਇੱਕ ਸੌ ਸੱਠ ਕਰੋੜ ਦਾ ਸਾਡਾ ਅੰਮ੍ਰਿਤਸਰ ਅਸੀਂ ਜਿਹੜਾ ਉਹ ਹੁਣੇ ਮਾਨਯੋਗ ਮੁੱਖ ਮੰਤਰੀ ਅਗਲੇ ਦਸ ਜਾਂ ਪੰਦਰਾਂ ਤਰੀਕ ਦੇ ਵਿੱਚ ਵਿੱਚ ਜਿਹੜਾ ਉਹਦਾ ਉਦਘਾਟਨ ਕਰਨ ਜਾ ਰਹੇ ਨੇ, ਅਤੇ ਅੱਸੀ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਅਸੀਂ ਲੁਧਿਆਣੇ ਲਾਇਆ ਜੀ, ਅਤੇ ਚੁਰਾਸੀ ਕਰੋੜ ਦਾ ਨਵਾਂ ਪ੍ਰੋਜੈਕਟ ਹੈ ਜਿਹੜਾ ਅਸੀਂ ਪਿਛਲੇ ਦੋ ਸਾਲਾਂ ਦੇ ਦੌਰਾਨ ਜਿਹੜਾ ਜਲੰਧਰ ਲਗਾਇਆ, ਅਤੇ ਪੰਦਰਾਂ ਕਰੋੜ ਦੀ ਲਾਗਤ ਨਾਲ ਅਸੀਂ ਜਿਹੜੀ ਫੀਡ ਹੈ, ਜਿਹੜੀ ਸਾਡੇ ਪਸ਼ੂਆਂ ਨੂੰ ਜਿਹੜੀ ਵੀ ਬਿਹਤਰ ਫੀਡ ਮਿਲੇ, ਉਹਦਾ ਪੰਦਰਾਂ ਕਰੋੜ ਦਾ ਅਸੀਂ ਬਾਈਪਾਸ ਜਿਹੜਾ ਪ੍ਰੋਟੀਨ ਪ੍ਰੋਜੈਕਟ ਹੈ ਉਹ ਅਸੀਂ ਘਣੀਆਂ ਕੇ ਬਾਂਗਰ ਵਿਖੇ ਲਗਾਇਆ ਜੀ, ਅਤੇ ਵੀਹ ਕਰੋੜ ਦੀ ਲਾਗਤ ਨਾਲ ਅਸੀਂ ਜਿਹੜਾ ਨਵਾਂ ਮਿਲਕ ਪਲਾਂਟ ਹੈ ਉਹ ਫਿਰੋਜ਼ਪੁਰ ਸਾਡਾ ਚਿਲਿੰਗ ਸੈਂਟਰ ਸੀਗਾ, ਉਹਨੂੰ ਅਸੀਂ ਇੱਕ ਲੱਖ ਦੀ ਲੀਟਰ ਦੀ ਕਪੈਸਿਟੀ ਵਾਲਾ ਜਿਹੜਾ ਅਸੀਂ ਉਹਨੂੰ ਮਤਲਬ ਮਿਲਕ ਪਲਾਂਟ 'ਚ ਅਸੀਂ ਤਬਦੀਲ ਕੀਤਾ। ਅਤੇ ਇਸ ਕਰਕੇ ਸਾਡੇ ਲਈ ਮਾਣ ਵਾਲੀ ਗੱਲ ਹੈ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਲਗਭਗ ਅਸੀਂ ਇਹ ਜਿਹੜਾ ਹਜ਼ਾਰ ਬਾਰਾਂ ਸੌ ਕਰੋੜ ਦਾ ਜਿਹੜੇ ਪ੍ਰੋਜੈਕਟ ਅਸੀਂ ਦੋ ਸਾਲ ਦੇ ਵਿੱਚ ਅਸੀਂ ਆਪਣੇ Punjab ਦੀ ਕਿਸਾਨੀ ਦੀ ਬਿਹਤਰੀ ਲਈ, Punjab ਦੀ ਮਜ਼ਦੂਰੀ ਦੀ ਬਿਹਤਰੀ ਲਈ ਜਿਹੜੇ ਅਸੀਂ ਉਹ 'ਤੇ ਕੰਮ ਕਰ ਰਹੇ ਹਾਂ ਜੀ।
ਚੇਅਰਮੈਨ ਸਾਹਿਬ, ਬੜੀਆਂ ਹੋਰ ਕੰਪਨੀਆਂ ਮਾਰਕੀਟ 'ਚ ਹੈਗੀਆਂ ਹੈ ਨਾ, ਬਹੁਤ ਸਾਰੇ ਨਾ ਆਨਲਾਈਨ ਵੀ ਚੀਜ਼ ਵੇਚਦੇ ਆ, ਜਿਵੇਂ ਦੁੱਧ ਹੈ, ਬਹੁਤ ਸਾਰੇ ਕੰਪਨੀਆਂ, ਮੈਂ ਨਾਂ ਨਹੀਂ ਲੈਣਾ। ਕੀ ਆਪਣਾ ਵੀ ਕੋਈ ਪਲਾਨ ਹੈਗਾ ਇਸ ਤਰ੍ਹਾਂ ਕਰੋਗੇ ਦੋ ਹਜ਼ਾਰ ਪੱਚੀ ਤੱਕ?
ਹਾਂਜੀ ਹਾਂਜੀ ਬਿਲਕੁਲ ਜੀ, ਅਸੀਂ ਸਮੇਂ ਦੇ ਹਾਣੀ ਹੋਣ ਹੋਣਾ ਹੀ ਪਏਗਾ ਜੀ, ਅਤੇ ਉਹਦੇ ਲਈ ਅਸੀਂ ਬਹੁਤ ਜ਼ਿਆਦਾ ਹੁਣ ਅਸੀਂ ਜਿਹੜੀਆਂ ਸਾਡੀਆਂ ਆਪਣੇ ਨੇੜੇ ਦੀਆਂ ਸਟੇਟਸ ਹੈ, ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਹੈ ਜੀ, ਉਹਦੇ ਵਿੱਚ ਵੀ ਅਸੀਂ ਆਪਣੇ ਜਿਹੜੇ ਬੂਥ ਹੈ, ਮਿਲਕ ਬੂਥ ਅਸੀਂ ਖੋਲ੍ਹਣ ਜਾ ਰਹੇ ਹਾਂ ਜੀ।
ਸਰ, ਉਹ ਤਾਂ ਬਹੁਤ ਹੋ ਗਿਆ, ਮੈਂ ਆਨਲਾਈਨ ਸਰਵਿਸ ਦੀ ਗੱਲ ਕਰ ਰਿਹਾ।
ਆਨਲਾਈਨ ਸਰਵਿਸ ਲਈ ਵੀ ਅਸੀਂ ਸਾਡਾ ਟੀਮ ਬੈਠੀ ਹੋਈ ਹੈ ਜੀ, ਉਹਦੇ ਲਈ ਵਰਕਆਊਟ ਹੋ ਰਿਹਾ, ਅਤੇ ਜੋ ਵੀ ਬੈਸਟ ਹੋਊਗਾ ਅਸੀਂ ਥੋੜ੍ਹੇ ਤੋਂ ਸ਼ੁਰੂ ਕਰਕੇ ਪਹਿਲਾਂ ਤਜਰਬਾ ਕਰਾਂਗੇ, ਫਿਰ ਉਸ ਨੂੰ ਹੋਰ ਅੱਗੇ ਵਧਾਵਾਂਗੇ ਜੀ। ਪਿਛਲਾ ਸਾਲ ਸਾਡੇ ਲਈ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਬਹੁਤ ਹੀ ਸਾਡਾ ਖੁਸ਼ਕਿਸਮਤ ਸੀਗਾ ਜੀ। ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਗਾਈ ਸੀਗੀ। ਸਾਨੂੰ ਸੌ ਕਰੋੜ ਰੁਪਈਆ ਤਾਂ ਉਹਨਾਂ ਨੇ ਵੈਸੇ ਹੀ ਪਲਾਂਟਾਂ ਦੀ ਬਿਹਤਰੀ ਲਈ ਦਿੱਤਾ ਸੀਗਾ, ਅਤੇ ਤਿੰਨ ਸੌ ਪੱਚੀ ਕਰੋੜ ਦਾ ਪ੍ਰੋਜੈਕਟ ਅਸੀਂ ਇੱਥੇ ਮੋਹਾਲੀ ਪਲਾਂਟ 'ਚ ਲਿਆਂਦਾ ਜੀ, ਅਤੇ ਸੌ ਕਰੋੜ ਦਾ, ਇੱਕ ਸੌ ਸੱਠ ਕਰੋੜ ਦਾ ਸਾਡਾ ਅੰਮ੍ਰਿਤਸਰ ਅਸੀਂ ਜਿਹੜਾ ਉਹ ਹੁਣੇ ਮਾਨਯੋਗ ਮੁੱਖ ਮੰਤਰੀ ਅਗਲੇ ਦਸ ਜਾਂ ਪੰਦਰਾਂ ਤਰੀਕ ਦੇ ਵਿੱਚ ਵਿੱਚ ਜਿਹੜਾ ਉਹਦਾ ਉਦਘਾਟਨ ਕਰਨ ਜਾ ਰਹੇ ਨੇ, ਅਤੇ ਅੱਸੀ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਅਸੀਂ ਲੁਧਿਆਣੇ ਲਾਇਆ ਜੀ, ਅਤੇ ਚੁਰਾਸੀ ਕਰੋੜ ਦਾ ਨਵਾਂ ਪ੍ਰੋਜੈਕਟ ਹੈ ਜਿਹੜਾ ਅਸੀਂ ਪਿਛਲੇ ਦੋ ਸਾਲਾਂ ਦੇ ਦੌਰਾਨ ਜਿਹੜਾ ਜਲੰਧਰ ਲਗਾਇਆ, ਅਤੇ ਪੰਦਰਾਂ ਕਰੋੜ ਦੀ ਲਾਗਤ ਨਾਲ ਅਸੀਂ ਜਿਹੜੀ ਫੀਡ ਹੈ, ਜਿਹੜੀ ਸਾਡੇ ਪਸ਼ੂਆਂ ਨੂੰ ਜਿਹੜੀ ਵੀ ਬਿਹਤਰ ਫੀਡ ਮਿਲੇ, ਉਹਦਾ ਪੰਦਰਾਂ ਕਰੋੜ ਦਾ ਅਸੀਂ ਬਾਈਪਾਸ ਜਿਹੜਾ ਪ੍ਰੋਟੀਨ ਪ੍ਰੋਜੈਕਟ ਹੈ ਉਹ ਅਸੀਂ ਘਣੀਆਂ ਕੇ ਬਾਂਗਰ ਵਿਖੇ ਲਗਾਇਆ ਜੀ, ਅਤੇ ਵੀਹ ਕਰੋੜ ਦੀ ਲਾਗਤ ਨਾਲ ਅਸੀਂ ਜਿਹੜਾ ਨਵਾਂ ਮਿਲਕ ਪਲਾਂਟ ਹੈ ਉਹ ਫਿਰੋਜ਼ਪੁਰ ਸਾਡਾ ਚਿਲਿੰਗ ਸੈਂਟਰ ਸੀਗਾ, ਉਹਨੂੰ ਅਸੀਂ ਇੱਕ ਲੱਖ ਦੀ ਲੀਟਰ ਦੀ ਕਪੈਸਿਟੀ ਵਾਲਾ ਜਿਹੜਾ ਅਸੀਂ ਉਹਨੂੰ ਮਤਲਬ ਮਿਲਕ ਪਲਾਂਟ 'ਚ ਅਸੀਂ ਤਬਦੀਲ ਕੀਤਾ। ਅਤੇ ਇਸ ਕਰਕੇ ਸਾਡੇ ਲਈ ਮਾਣ ਵਾਲੀ ਗੱਲ ਹੈ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਲਗਭਗ ਅਸੀਂ ਇਹ ਜਿਹੜਾ ਹਜ਼ਾਰ ਬਾਰਾਂ ਸੌ ਕਰੋੜ ਦਾ ਜਿਹੜੇ ਪ੍ਰੋਜੈਕਟ ਅਸੀਂ ਦੋ ਸਾਲ ਦੇ ਵਿੱਚ ਅਸੀਂ ਆਪਣੇ Punjab ਦੀ ਕਿਸਾਨੀ ਦੀ ਬਿਹਤਰੀ ਲਈ, Punjab ਦੀ ਮਜ਼ਦੂਰੀ ਦੀ ਬਿਹਤਰੀ ਲਈ ਜਿਹੜੇ ਅਸੀਂ ਉਹ 'ਤੇ ਕੰਮ ਕਰ ਰਹੇ ਹਾਂ ਜੀ।
ਚੇਅਰਮੈਨ ਸਾਹਿਬ, ਬੜੀਆਂ ਹੋਰ ਕੰਪਨੀਆਂ ਮਾਰਕੀਟ 'ਚ ਹੈਗੀਆਂ ਹੈ ਨਾ, ਬਹੁਤ ਸਾਰੇ ਨਾ ਆਨਲਾਈਨ ਵੀ ਚੀਜ਼ ਵੇਚਦੇ ਆ, ਜਿਵੇਂ ਦੁੱਧ ਹੈ, ਬਹੁਤ ਸਾਰੇ ਕੰਪਨੀਆਂ, ਮੈਂ ਨਾਂ ਨਹੀਂ ਲੈਣਾ। ਕੀ ਆਪਣਾ ਵੀ ਕੋਈ ਪਲਾਨ ਹੈਗਾ ਇਸ ਤਰ੍ਹਾਂ ਕਰੋਗੇ ਦੋ ਹਜ਼ਾਰ ਪੱਚੀ ਤੱਕ?
ਹਾਂਜੀ ਹਾਂਜੀ ਬਿਲਕੁਲ ਜੀ, ਅਸੀਂ ਸਮੇਂ ਦੇ ਹਾਣੀ ਹੋਣ ਹੋਣਾ ਹੀ ਪਏਗਾ ਜੀ, ਅਤੇ ਉਹਦੇ ਲਈ ਅਸੀਂ ਬਹੁਤ ਜ਼ਿਆਦਾ ਹੁਣ ਅਸੀਂ ਜਿਹੜੀਆਂ ਸਾਡੀਆਂ ਆਪਣੇ ਨੇੜੇ ਦੀਆਂ ਸਟੇਟਸ ਹੈ, ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਹੈ ਜੀ, ਉਹਦੇ ਵਿੱਚ ਵੀ ਅਸੀਂ ਆਪਣੇ ਜਿਹੜੇ ਬੂਥ ਹੈ, ਮਿਲਕ ਬੂਥ ਅਸੀਂ ਖੋਲ੍ਹਣ ਜਾ ਰਹੇ ਹਾਂ ਜੀ।
ਸਰ, ਉਹ ਤਾਂ ਬਹੁਤ ਹੋ ਗਿਆ, ਮੈਂ ਔਨਲਾਈਨ ਸਰਵਿਸ ਦੀ ਗੱਲ ਕਰ ਰਿਹਾ।
ਆਨਲਾਈਨ ਸਰਵਿਸ ਲਈ ਵੀ ਅਸੀਂ ਸਾਡਾ ਟੀਮ ਬੈਠੀ ਹੋਈ ਹੈ ਜੀ, ਉਹਦੇ ਲਈ ਵਰਕਆਊਟ ਹੋ ਰਿਹਾ ਅਤੇ ਜੋ ਵੀ ਬੈਸਟ ਹੋਊਗਾ ਅਸੀਂ ਥੋੜ੍ਹੇ ਤੋਂ ਸ਼ੁਰੂ ਕਰਕੇ ਪਹਿਲਾਂ ਤਜਰਬਾ ਕਰਾਂਗੇ, ਫਿਰ ਉਸ ਨੂੰ ਹੋਰ ਅੱਗੇ ਵਧਾਵਾਂਗੇ ਜੀ।